ਜੌੜੇਪੁਲ ਨਹਿਰ ਦੇ ਵਿੱਚ 4 ਵਿਅਕਤੀਆਂ ਦੀ ਡਿੱਗਣ ਦੇ ਕਾਰਨ ਦੁਖਦਾਈ ਮੌਤ ਹੋ ਜਾਣ ਦੀ ਸੂਚਨਾ ਪੁਲਿਸ ਅਤੇ ਆਮ ਲੋਕਾਂ ਨੂੰ ਮਿਲੀ। ਕਰੀਬ 40 ਘੰਟਿਆਂ ਦੀ ਜਦੋਜਹਿਦ ਤੋਂ ਬਾਅਦ ਮ੍ਰਿਤਕਾਂ ਦੀਆਂ ਲਾਸ਼ਾਂ ਪੁਲਿਸ ਨੂੰ ਮਿਲੀਆਂ। ਡੀਐਸਪੀ ਦਵਿੰਦਰ ਸਿੰਘ ਸੰਧੂ ਨੇ ਦੱਸਿਆ ਕਿ ਪਰਿਵਾਰ ਦੇ ਵੱਲੋਂ ਦਰਜ ਕਰਵਾਏ ਬਿਆਨਾਂ ਦੇ ਆਧਾਰਿਤ 11 ਅਤੇ 12 ਮਈ ਰਾਤ ਨੂੰ ਮਲੇਰਕੋਟਲਾ ਦੇ ਪਿੰਡ ਸੰਗਾਲਾ ਰਟੌਲਾ ਨੇੜੇ ਇੱਕ ਟਰੱਕ ਏਜੰਸੀ ਦੇ ਕੰਮ ਕਰਦੇ ਚਾਰ ਵਿਅਕਤੀ, ਜਿਨ੍ਹਾਂ ਦੇ ਵਿੱਚ ਗੋਪਾਲ ਕ੍ਰਿਸ਼ਨ, ਜਤਿੰਦਰ ਕੁਮਾਰ ਚੌਧਰੀ ਰਾਜਸਥਾਨ, ਗਗਨਦੀਪ ਸਿੰਘ ਵਾਸੀ ਕਨੌੜ ਜੱਟਾਂ, ਸੂਜਨ ਮਾਲਕ ਰਾਜਸਥਾਨ ਨੇ ਕਾਰ ਦੇ ਰਾਹੀਂ ਹਰਿਦੁਆਰ ਨੂੰ ਜਾਣਾ ਸੀ। ਉਹਨਾਂ ਦਾ ਕੋਈ ਥਹੁ ਪਤਾ ਨਹੀਂ ਸੀ ਲੱਗ ਰਿਹਾ, ਜਿਨ੍ਹਾਂ ਵਿੱਚ ਇੱਕ ਏਜੰਸੀ ਦਾ ਮੈਨੇਜਰ ਵੀ ਦੱਸਿਆ ਜਾ ਰਿਹਾ ਹੈ। ਹਾਦਸੇ ਦਾ ਸ਼ਿਕਾਰ ਹੋਣ ਵਾਲੇ ਸਾਰਿਆਂ ਦੀ ਉਮਰ 25 ਤੋਂ 40 ਸਾਲ ਦੇ ਦਰਮਿਆਨ ਦੱਸੀ ਜਾ ਰਹੀ ਹੈ। ਪੁਲਿਸ ਵੱਲੋਂ ਜਦੋਂ ਪਰਿਵਾਰਕ ਮੈਂਬਰਾਂ, ਸਾਥੀਆਂ ਦੇ ਨਾਲ ਲਾਪਤਾ ਹੋਣ ਵਾਲਿਆਂ ਦੀ ਭਾਲ ਕੀਤੀ ਜਾ ਰਹੀ ਸੀ, ਤਾਂ ਉਹਨਾਂ ਨੂੰ ਫੋਨ ਦੀ ਲੋਕੇਸ਼ਨ ਟਰੇਸ ਕਰਦਿਆਂ ਪਤਾ ਚੱਲਿਆ ਕਿ ਜੌੜੇਪੁਲ ਨਹਿਰ ਦੇ ਆਸ-ਪਾਸ ਦੀ ਲੋਕੇਸ਼ਨ ਆ ਰਹੀ ਹੈ। ਤਾਂ ਉੱਥੇ ਕਾਰ ਦੀ ਪਈ ਨੰਬਰ ਪਲੇਟ ਤੋਂ ਜਾਂਚ ਕੀਤੀ ਗਈ ਕਿ ਕਾਰ ਇੱਥੇ ਆ ਕੇ ਲਾਪਤਾ ਹੋ ਗਈ ਹੈ। ਕਾਰ ਦੀ ਸਪੀਡ ਇੰਨੀ ਤੇਜ਼ ਸੀ ਕਿ ਨਹਿਰ ਕਿਨਾਰੇ ਲੱਗੇ ਭਾਰੀ ਲੋਹੇ ਦੀਆਂ ਪਾਈਪਾਂ ਨੂੰ ਤੋੜ ਕੇ ਨਹਿਰ ਵਿੱਚ ਸਿੱਧੀ ਜਾ ਡਿੱਗੀ। ਪੁਲਿਸ ਵੱਲੋਂ ਕਾਰ ਨੂੰ ਨਹਿਰ ਵਿੱਚੋਂ ਕੱਢਣ ਤੋਂ ਬਾਅਦ ਚਾਰ ਜਣੇ ਮ੍ਰਿਤਕ ਪਾਏ ਗਏ ਅਤੇ ਲਾਸ਼ਾਂ ਦੀ ਪਹਿਚਾਣ ਕਰਨੀ ਵੀ ਔਖੀ ਹੋ ਰਹੀ ਸੀ। ਪੁਲਿਸ ਚੌਂਕੀ ਹਿੰਮਤਾਣਾ ਵੱਲੋਂ ਲਾਸ਼ਾਂ ਦੇ ਪੋਸਟਮਾਰਟਮ ਤੋਂ ਬਾਅਦ ਲਾਸ਼ਾਂ ਪਰਿਵਾਰ ਦੇ ਮੈਂਬਰਾਂ ਨੂੰ ਸੌਂਪੀਆਂ ਜਾਣਗੀਆਂ।
ਇਹ ਸਾਡੇ ਕੋਲ ਭਾਰਤ ਆਟੋਮੋਬਾਈਲ ਦੇ ਵਿੱਚ ਸਾਡਾ ਇੱਕ ਤਾਂ ਮੈਨੇਜਰ ਸੀਗਾ ਜੀ, ਇੱਕ ਸਟੋਰ ਕੀਪਰ ਸੀ, ਦੋ ਮੁੰਡੇ ਨਾਲ ਕੰਮ ਕਰਦੇ ਸੀਗੇ।
ਇਹ ਕਿੱਥੇ ਚੱਲੇ ਨੇ?
ਦੇਖੋ ਜੀ, ਸਾਨੂੰ ਇਹ ਕੁਝ ਨਹੀਂ ਦੱਸ ਕੇ ਗਏ। ਇਹ ਉੱਥੋਂ ਹੀ ਸਾਡੇ ਵਰਕਰਾਂ ਤੋਂ ਅਗਲੇ ਦਿਨ ਸਾਨੂੰ ਪਤਾ ਲੱਗਿਆ, ਵਰਕਰਾਂ ਤੋਂ, ਗੇਟ ਕੀਪਰ ਤੋਂ, ਕਿ ਰਾਤ ਨੂੰ ਇਹ 11 ਵਜੇ ਅੰਦਾਜ਼ਾ ਉੱਥੋਂ ਨਿਕਲੇ ਨੇ। ਹੁਣ 11 ਵਜੇ ਸੀ, 10 ਵਜੇ ਸੀ, 12 ਵਜੇ ਸੀ, ਕੁਝ ਵੀ ਨਹੀਂ ਪਤਾ ਜਦੋਂ, ਕਿਉਂਕਿ ਉਧਰ ਬਲੈਕ ਆਊਟ ਦਾ ਦਿਨ ਸੀ, ਸਭ ਤੋਂ ਵੱਡੀ ਗੱਲ। ਤੇ ਉਸ ਤੋਂ ਬਾਅਦ ਸਵੇਰੇ ਜਦੋਂ ਜਾ ਕੇ ਸਾਨੂੰ ਪਤਾ ਲੱਗਿਆ ਸਾਡੇ ਬੰਦੇ ਮਿਸਿੰਗ ਨੇ, ਅਸੀਂ ਉਦੋਂ ਹੀ ਦੇਖਭਾਲ ਸ਼ੁਰੂ ਕੀਤੀ। ਬੰਦਿਆਂ ਨੇ ਸਾਨੂੰ ਦੱਸਿਆ ਕਿ ਐਂ ਕਰਕੇ ਇਹਨਾਂ ਨੇ ਹਰਿਦੁਆਰ ਦਾ ਪ੍ਰੋਗਰਾਮ ਬਣਾਇਆ ਸੀ ਜਾਣ ਦਾ, ਕਿ ਚਾਰੋਂ ਪੰਜੋਂ ਮੁੰਡੇ, ਹੋਰ ਵੀ ਵਰਕਰਾਂ ਨੂੰ ਪੁੱਛ ਰਹੇ ਸੀ, ਕਿਸੇ ਨੇ ਹਾਂ ਨਹੀਂ ਕੀਤੀ। ਬਸ ਜਿਨ੍ਹਾਂ ਜਿਨ੍ਹਾਂ ਨੇ ਹਾਂ ਕੀਤੀ, ਉਹਨਾਂ ਨੇ ਕਾਰ 'ਚ ਬਿਠਾ ਲਿਆ। ਅਗਲੇ ਦਿਨ ਜਦੋਂ ਮੋਬਾਈਲ ਨਾ ਚੱਲਿਆ, ਅਸੀਂ ਚਲੋ ਮਾੜੀ ਮੋਟੀ ਕਾਰਵਾਈ ਪਾਈ। ਉਹ ਕਹਿੰਦੇ 24 ਘੰਟਿਆਂ ਤੋਂ ਪਹਿਲਾਂ ਮਤਲਬ ਤੁਸੀਂ ਕਰ ਨਹੀਂ ਸਕਦੇ ਕੁਝ ਵੀ, ਪਹਿਲਾਂ ਤੁਸੀਂ ਦੇਖਭਾਲ ਕਰੋ, ਬੰਦੇ ਕਿੱਥੇ ਲੱਭੋ। ਉਸ ਤੋਂ ਅਗਲੇ ਦਿਨ ਅਸੀਂ ਪੁਲਿਸ ਨੂੰ ਰਿਪੋਰਟ ਕੀਤੀ। ਇਹਨਾਂ ਦੇ ਘਰਦਿਆਂ ਨੂੰ, ਮਤਲਬ ਜਿਵੇਂ ਉਹਨਾਂ ਦੇ ਸਾਨੂੰ ਫੋਨ ਆ ਰਹੇ ਸੀਗੇ, ਅਸੀਂ ਉਹਨਾਂ ਨੂੰ ਪੁੱਛ ਰਹੇ ਸੀ ਕਿ ਦੱਸੋ ਬੰਦੇ ਕਿੱਥੇ ਨੇ, ਉਹ ਸਾਨੂੰ ਪੁੱਛ ਰਹੇ ਸੀ। ਉਹ ਚੱਕਰ ਦੇ ਵਿੱਚ ਅਸੀਂ ਪੁਲਿਸ ਕੋਲ ਗਏ।
ਲੱਛਾਬੱਦੀ ਥਾਣੇ ਦੇ ਵਿੱਚ।
ਲੱਛਾਬੱਦੀ ਥਾਣੇ 'ਚ ਅਸੀਂ ਰਿਪੋਰਟ ਕਰਾਈ, ਕਿਉਂਕਿ ਸਾਨੂੰ ਉਹੀ ਥਾਣਾ ਪੈਂਦਾ।
ਜੀ।
ਬਸ ਫਿਰ ਉਸ ਤੋਂ ਬਾਅਦ ਜੀ ਅੱਜ ਸਵੇਰੇ ਅਸੀਂ ਫੋਨ ਫੋਨ ਸਾਰੇ ਟਰੇਸ ਕਰਾਏ ਨੇ। ਉਹਨਾਂ ਨੇ ਸਾਨੂੰ ਲੋਕੇਸ਼ਨ ਦੱਸੀ ਕਿ ਭੁਰਥਲੇ ਤੋਂ ਅੱਗੇ ਜਾ ਕੇ ਲੋਕੇਸ਼ਨ ਬੰਦ ਹੋ ਗਈ ਫੋਨਾਂ ਦੀ। ਅੱਜ ਤੋਂ 2 ਦਿਨ ਪਹਿਲਾਂ ਉਹੀ ਰਾਤ ਵਾਲੀ ਗੱਲ ਹੀ ਹੋ ਗਈ।
ਇਹ ਫੈਕਟਰੀ ਦੀ ਉਹ ਕੀ ਨਾਮ ਹੈ?
ਹਾਂਜੀ, ਅੰਦਰ ਹੀ ਰਹਿੰਦੇ ਸੀਗੇ ਜੀ ਬੰਦੇ ਸਾਰੇ। ਹਾਂਜੀ, ਹਾਂਜੀ।
ਅੱਛਾ, ਤੁਹਾਨੂੰ ਕੀ ਲੱਗਦਾ, ਕੀ ਕਾਰਨ ਰਿਹਾ ਹੋਣਾ ਇਹ ਜਿਹੜਾ ਏਦਾਂ ਐਕਸੀਡੈਂਟ ਹੋਇਆ?
ਇਹ ਤਾਂ ਜੀ ਹੁਣ ਰੱਬ ਨੂੰ ਪਤਾ। ਇੱਕ ਤਾਂ ਉਹ ਮੋੜ ਪੈਂਦਾ, ਦੇਖੋ ਸਾਰੇ ਇਹੀ ਗੱਲ ਕਹਿ ਰਹੇ ਨੇ, ਪੁਲਿਸ ਵੀ ਇਹੀ ਕਹਿ ਰਹੀ ਹੈ, ਜਿਹੜਾ ਉਹ ਮੋੜ ਪੈਂਦਾ, ਕਿਉਂਕਿ ਬੰਦੇ ਬਾਹਰਲੇ ਸੀਗੇ, ਜਿਹੜਾ ਕਾਰ ਚਲਾ ਰਿਹਾ ਹੋਊਗਾ ਉਹ ਵੀ, ਕਿਉਂਕਿ ਉਹ ਮੋੜ ਕਿਸੇ ਨੂੰ, ਉਹ ਤਾਂ ਆਪਣੇ ਚੰਗੇ ਭਲੇ ਬੰਦੇ ਨੂੰ ਨਹੀਂ ਆਪਾਂ ਨੂੰ ਪਤਾ ਲੱਗਦਾ, ਜਦ ਕਿ ਆਪਾਂ ਉਰੇ ਦੇ ਰਹਿਣ ਵਾਲੇ ਹਾਂ। ਬਸ ਉੱਥੋਂ ਗੱਡੀ ਸਿੱਧੀ ਹੋ ਗਈ ਸਾਰਾ, ਮਤਲਬ ਉੱਥੇ ਪੁਲਿਸ ਨੇ ਤਫਤੀਸ਼ ਕਰ ਲਈ, ਉਹਨਾਂ ਨੇ ਹੀ ਸਾਨੂੰ ਦੱਸਿਆ, ਨੰਬਰ ਪਲੇਟ ਮਿਲੀ ਆ ਉੱਥੇ ਗੱਡੀ ਦੀ।
ਕਿੱਥੇ ਕਿੱਥੇ ਦੇ ਬੰਦੇ ਨੇ ਜੀ ਇਹ?
ਦੋ ਜੈਪੁਰ ਦੇ ਨੇ ਜੀ, ਇੱਕ ਮੰਡੀ ਹਿਮਾਚਲ ਦਾ, ਇੱਕ ਭਵਾਨੀਗੜ੍ਹ ਦਾ।
ਚਾਰ ਬੰਦੇ ਨੇ ਜੀ।
ਉਮਰ ਕਿੰਨੀ ਕੁ ਹੈ ਜੀ ਇਹਨਾਂ ਦੀ?
ਉਮਰ ਇੱਕ ਦੀ 45 ਹੈ ਜੀ, ਬਾਕੀ 20 ਪਲੱਸ ਹੈ।
ਮੇਰਾ ਨਾਮ ਜੀ ਡਾਕਟਰ ਸਿਧਾਰਥ ਹੈ।
ਸਰ, ਉਸ ਦਾ ਜੀ ਅੱਜ ਜਿਹੜੀਆਂ ਡੈਡ ਬੋਡੀਆਂ ਆਈਆਂ ਨੇ, ਇਹ ਤੁਹਾਡੇ ਕੋਲ ਕਦੋਂ ਆਈਆਂ ਤੇ ਕਿੰਨੇ ਵਜੇ ਆਈਆਂ, ਕਿੰਨੀਆਂ ਬੋਡੀਆਂ ਆਈਆਂ?
ਹਾਂਜੀ। ਇਹ ਅਰਾਊਂਡ 6 ਵਜੇ ਦੇ ਕੋਲ ਸਾਡੇ ਕੋਲ ਆਏ ਨੇ ਜੀ ਪੁਲਿਸ ਮਹਿਕਮੇ ਵਾਲੇ ਲੈ ਕੇ। ਟੋਟਲ ਚਾਰ ਬਾਡੀਜ਼ ਨੇ, ਡਰਾਊਨਿੰਗ ਸਸਪੈਕਟ ਕਰ ਰਹੇ ਆ। ਬਾਕੀ ਅਸੀਂ ਪੋਸਟਮਾਰਟਮ ਲਈ ਰੱਖੀਆਂ ਤੇ ਕਾਜ਼ ਆਫ ਡੈਥ, ਬਾਕੀ ਜਿੰਨੀਆਂ ਵੀ ਇਨਫੋਰਮੇਸ਼ਨ ਆ ਉਹ ਪੋਸਟਮਾਰਟਮ ਤੋਂ ਬਾਅਦ ਹੀ ਪਤਾ ਲੱਗੇਗਾ ਜੀ।
ਡਾਕਟਰ ਸਾਹਿਬ, ਤੁਹਾਡੇ ਕੋਲੇ ਪ੍ਰਬੰਧ ਬੋਡੀਆਂ ਦੇ ਰੱਖਣ ਦੇ ਕਿੰਨੇ ਕਿੰਨੇ ਬੋਡੀਆਂ ਤੁਸੀਂ ਰੱਖ ਸਕਦੇ ਹੋ?
ਇਹ ਬਾਡੀਜ਼ ਦੇ ਦੋ ਦੇ ਤਾਂ ਹੋ ਚੁੱਕਾ ਹੈ ਜੀ। ਬਾਕੀ ਜਿਹੜੇ ਡਰਾਊਨਿੰਗ ਦੇ ਕਾਰਨ ਬਾਡੀ ਫੁੱਲ ਕਾਫੀ ਜਾਂਦੀ ਹੈ ਤੇ ਫਰੀਜ਼ਰ 'ਚ ਫਿੱਟ ਹੋਣਾ ਉਹਦਾ ਦਿੱਕਤ ਹੈ, ਤੇ ਉਹ ਅਰੇਂਜ ਕਰ ਰਹੇ ਨੇ ਮਹਿਕਮੇ ਵਾਲੇ ਤੇ ਉਹਨਾਂ ਦੇ ਰਿਲੇਟਿਵਸ। ਜਦੋਂ ਹੋ ਜਾਏਗਾ ਤਾਂ ਉਹ ਵੀ ਹੋ ਜਾਏਗਾ।
ਡੈਡ ਬੋਡੀਆਂ ਆਈਆਂ, ਇਹ ਕਿੱਥੋਂ ਮਿਲੀਆਂ ਨੇ, ਕਿਹੜੀ ਫਾਰਮ ਤੇ?
ਇਹ ਨਾ ਆਪਣੇ ਜੌੜੇਪੁਲ ਨਹਿਰ ਦੇ ਵਿੱਚ ਇਹਨਾਂ ਦੀ ਗੱਡੀ ਜਿਹੜੀ ਆ ਮਤਲਬ ਤੇ ਡਿੱਗੀ ਸੀਗੀ ਤੇ ਉੱਥੋਂ ਮਿਲੀਆਂ ਨੇ ਇਹ ਜੌੜੇ ਪੁਲ ਤੋਂ। ਤੇ ਇਹਨਾਂ ਦੇ ਹੁਣ ਵਾਰਸ ਆ ਰਹੇ ਨੇ, ਦੇਖੋ ਉਹਨਾਂ ਦੀ ਸਟੇਟਮੈਂਟ ਅਪਲੋਡ ਕਰਕੇ ਜੋ ਕਾਰਵਾਈ ਉਹ ਅਸੀਂ ਕਰਦੇ ਹਾਂ।
ਇਹ ਕਿਸੇ ਫੈਕਟਰੀ ਫੁਕਟਰੀ ਕੰਮ ਕਰ ਰਹੇ ਸੀ?
ਫੈਕਟਰੀ ਸੰਗਾਲੇ ਫੈਕਟਰੀ ਹੈ, ਉੱਥੇ ਕੰਮ ਕਰਦੇ ਸੀਗੇ। ਇਹ ਮਤਲਬ ਕਿਤੇ ਘੁੰਮਣ ਫਿਰਨ ਗਏ ਸੀਗੇ ਬੱਚੇ ਤੇ ਇਹਨਾਂ ਨਾਲ ਇੱਥੇ ਜੌੜੇ ਪੁਲ ਇਹ ਘਟਨਾ ਵਾਪਰੀ ਹੈ।
ਇਹ ਗੱਡੀ 'ਚ ਸੀਗੇ?
ਗੱਡੀ 'ਚ ਸੀਗੇ ਜੀ ਉਹਨਾਂ।
ਗੱਡੀ ਸਮੇਤ ਹੀ ਗਿਰੇ ਨੇ?
ਹਾਂ, ਗੱਡੀ ਸਮੇਤ ਡਿੱਗੇ ਨੇ ਜੀ ਇਹ।
ਕੀ ਕਾਰਨ ਲੱਗਦਾ ਜੀ ਘਟਨਾ ਦਾ?
ਕਾਰਨ ਬਾਰੇ ਵਾਲੇ ਕੁਛ ਨਹੀਂ, ਇਹਨਾਂ ਦੇ ਵਾਰਸ ਆ ਰਹੇ ਨੇ, ਦੱਸਦੇ ਆ, ਕੋਈ ਗੱਲ ਨਹੀਂ, ਬਾਅਦ ਚ ਦੱਸਦੇ ਹਾਂ।